ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਬਚਨ। ਦੀਵਾਲੀ ਤੋਂ ਪਹਿਲਾਂ ਇਹ ਬਚਨ ਮੰਨ ਲਵੋ, ਇਸ ਗਲਤੀ ਤੋਂ ਬਚ ਜਾਵੋਗੇ, ਨਹੀਂ ਤੇ ਬਹੁਤ ਬੁਰਾ ਹੋਵੇਗਾ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, Gurbani ਆਪਾਂ ਪੜ੍ਹਦੇ ਹਾਂ ਤੇ ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਮਿਹਰ ਜੋ ਵਰਤਦੀ ਹੈ, ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦੇ ਨੇ। ਜਿਹੜੀ ਕਿਰਪਾ ਮੇਰੇ ਸਤਿਗੁਰੂ ਜੀ ਸ਼ਬਦ ਦੇ ਰਾਹੀਂ ਸਾਨੂੰ ਦੱਸਦੇ ਨੇ, ਉਹ ਕਿਵੇਂ ਵਰਤਦੀ ਹੈ, ਸਭ ਤੋਂ ਵੱਡੀ ਗੱਲ। ਗੁਰਮੁਖ ਪਿਆਰਿਓ, ਸਤਿਗੁਰੂ ਕਹਿੰਦੇ, ਇਹੋ ਮੋਹ ਮਾਇਆ ਤੇਰੇ ਸੰਗ ਨਾ ਚਾਲੈ, ਝੂਠੀ ਪ੍ਰੀਤ ਲਗਾਈ। ਕਹਿੰਦੇ ਮਾਇਆ ਦਾ ਇਹ ਮੋਹ ਜਿਸ ਵਿੱਚ ਤੂੰ ਫਸਿਆ ਪਿਆ, ਤੇਰੇ ਨਾਲ ਨਹੀਂ ਜਾ ਸਕਦਾ, ਤੂੰ ਇਸ ਨਾਲ ਝੂਠਾ ਪਿਆਰ ਪਾਇਆ ਹੋਇਆ ਹੈ। ਸਾਧ ਸੰਗਤ, ਪਾਤਸ਼ਾਹ ਕਹਿੰਦੇ, ਸਗਲੀ ਰੈਣ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ। ਕਹਿੰਦੇ ਜ਼ਿੰਦਗੀ ਦੀ ਸਾਰੀ ਰਾਤ ਮਾਇਆ ਦੇ ਮੋਹ ਦੇ ਵਿੱਚ, ਇਹ ਹਨੇਰੇ ਦੇ ਵਿੱਚ ਬੀਤਦੀ ਗਈ। ਗੁਰੂ ਦੀ ਸ਼ਰਨ ਪਾਓ ਤਾਂ ਕਿ ਤੇਰੇ ਅੰਦਰ ਪਰਮਾਤਮਾ ਦੇ ਨਾਮ ਦਾ ਚਾਨਣ ਹੋ ਜਾਏ। ਤੇ ਸਤਿਗੁਰੂ ਨੇ ਸਾਰੀ ਗੱਲ ਹੀ ਐਂਡ ਤੇ ਸਪਸ਼ਟ ਕਰ ਦਿੱਤੀ। ਮੇਰੇ ਮਾਲਕ ਕਹਿੰਦੇ, ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ, ਦਿਨ ਨੇੜੇ ਆਇਆ ਸੋਏ। ਕਹਿੰਦੇ ਪਰਮਾਤਮਾ ਨੇ ਹੁਣ ਉਸ ਸਤਿਗੁਰੂ ਨੇ ਇਹ ਗੱਲ ਸਿੱਧ ਕਰ ਦਿੱਤੀ। ਪਾਤਸ਼ਾਹ ਜੀ ਕਹਿੰਦੇ ਇੱਥੋਂ ਕੂਚ ਕਰਨਾ ਹੀ ਹੈ। ਸਤਿਗੁਰੂ ਕਹਿੰਦੇ ਇੱਥੋਂ ਤੇ ਕੂਚ ਹੋ ਹੀ ਜਾਏਗਾ। ਕਹਿੰਦੇ ਇੱਕ ਦਿਨ ਯਾਦ ਰੱਖਿਆ ਜੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਸਾਰੀ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ। ਗੁਰਮੁਖੋ, ਮੈਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਜਦੋਂ ਵੀ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਗੱਲ ਕਰਦੇ ਸੀ ਤਾਂ ਉਹ ਇਹ ਗੱਲ ਜ਼ਰੂਰ ਕਰਦੇ ਹੁੰਦੇ ਸੀ। ਕਹਿੰਦੇ ਗੁਰਮੁਖੋ, ਜਦੋਂ ਆਪਾਂ Gurbani ਨੂੰ ਪੜ੍ਹਦੇ ਹਾਂ ਨਾ, ਜਦੋਂ ਆਪਾਂ ਸ਼ਬਦ ਦੀ ਜਿਹੜੀ ਹੈ ਉਹ ਵਿਖਿਆ ਕਰਦੇ ਹਾਂ, ਕਹਿੰਦੇ ਇੱਕ ਗੱਲ ਯਾਦ ਰੱਖਿਓ ਵੀ ਸ਼ਬਦ ਜਿਹੜਾ ਹੈ ਇਹ ਸ਼ਬਦ ਸਾਡਾ ਆਪਣਾ ਹੈ, ਕਿਉਂਕਿ ਇਹ ਗੁਰੂ ਦੀ ਬਾਣੀ ਹੈ ਤੇ ਸ਼ਬਦ ਹੀ ਸਾਡਾ ਗੁਰੂ ਹੈ। ਇਹ ਗੁਰੂ ਬਹੁਤ ਸਮਰੱਥ ਹੈ, ਕਿਉਂਕਿ ਇਸ ਗੁਰੂ ਨੇ ਹੀ ਸਾਨੂੰ ਸਭ ਕੁਝ ਦੇਣਾ ਹੈ।
ਸਤਿਗੁਰੂ ਦੀ ਕਿਰਪਾ ਦੇ ਸਦਕਾ ਹੀ ਸਾਨੂੰ ਸਭ ਕੁਝ ਮਿਲਣਾ ਹੈ। ਗੁਰਸਿੱਖੋ, ਤੇ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਦੋਂ ਵੀ ਕੋਈ ਚਾਅ ਹੋਵੇ ਨਾ, ਕਹਿੰਦੇ ਕਿਸੇ ਚੀਜ਼ ਦਾ ਚਾਅ ਹੋਵੇ ਤੇ ਆਪਣੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ। ਕਹਿੰਦੇ ਆਪਾਂ ਨੂੰ ਪਤਾ ਵੀ ਖੁਸ਼ੀ ਆਉਣ ਵਾਲੀ ਹੈ ਤੇ ਆਪਾਂ ਕਹਿੰਦੇ ਉਸ ਚੀਜ਼ ਨੂੰ ਪਾਉਣ ਦੇ ਲਈ ਬਹੁਤਾ ਕੁਝ ਕਰਦੇ ਹਾਂ। ਮੰਨ ਲਓ ਕੋਈ ਕੰਪੀਟੀਸ਼ਨ ਹੈ, ਸਾਡੇ ਘਰੇ ਕੋਈ ਨਵੀਂ ਚੀਜ਼ ਆਉਣ ਵਾਲੀ ਹੈ, ਜਾਂ ਕੁਝ ਵੀ ਆਪਾਂ ਕੋਈ ਨਵੀਂ ਰਿਸ਼ਤੇਦਾਰੀ ਬਣਾਉਣ ਜਾ ਰਹੇ ਹਾਂ, ਕੁਝ ਵੀ, ਹਰ ਇੱਕ ਚੀਜ਼ ਨੂੰ ਲੈ ਕੇ ਚਾਅ ਹੁੰਦਾ, ਆਪਣਾ ਆਪਣਾ ਵੇਸ ਹੁੰਦਾ। ਕਹਿੰਦੇ ਤਿਉਹਾਰ ਆਉਂਦੇ ਨੇ, ਆਪਾਂ ਸਫਾਈਆਂ ਸ਼ੁਰੂ ਕਰਦੇ ਹਾਂ, ਆਪਾਂ ਕਹਿੰਦੇ ਵੀ ਤਿਉਹਾਰ ਇੱਦਾਂ ਮਨਾਵਾਂਗੇ, ਉਹਦੇ ਨਾਲ ਮਨਾਵਾਂਗੇ, ਇੱਦਾਂ ਕਰਾਂਗੇ, ਇੰਝ ਕਰਾਂਗੇ, ਇਹ ਕਰਾਂਗੇ। ਆਪਾਂ ਮਨ ਵਿੱਚ ਚਾਅ ਹੁੰਦਾ ਨਾ, ਉਹ ਚਾਅ ਇੱਕ ਉਹ ਖੁਸ਼ੀ ਹੁੰਦੀ, ਉਹ ਖੁਸ਼ੀ ਇੱਕ ਵੱਖਰੀ ਖੁਸ਼ੀ ਹੁੰਦੀ ਹੈ। ਚਲੋ ਮੈਂ ਇੱਕ ਬੇਨਤੀ ਸਾਂਝੀ ਕਰ ਦੇਵਾਂ, ਸਾਡੇ ਮਨ ਦੇ ਵਿੱਚ ਚਾਅ ਹੁੰਦਾ ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਦੋਂ ਕੋਈ ਤਿਉਹਾਰ ਆਉਂਦਾ ਨਾ, ਕਹਿੰਦੇ ਫਿਰ ਇੰਝ ਕਰਿਓ, ਆਪਣੇ ਗੁਰੂ ਨਾਲ ਮਨਾਇਓ। ਕਹਿੰਦੇ ਜਿਸ ਸਤਿਗੁਰੂ ਨੇ, ਤੇ ਮਹਾਂਪੁਰਖ ਕਹਿੰਦੇ ਵੀ ਜਦੋਂ ਵੀ ਆਪਾਂ ਸ਼ਬਦ ਦੇ ਨਾਲ ਸਾਂਝ ਪਾਵਾਂਗੇ, ਮੰਨ ਲਓ ਕੋਈ ਤਿਉਹਾਰ ਹੈ ਤੇ ਆਪਾਂ ਸ਼ਬਦ ਬਾਣੀ ਦਾ ਪਾਠ ਕਰਾਂਗੇ ਤੇ ਸਤਿਗੁਰੂ ਕਹਿੰਦੇ ਉਹ ਖੁਸ਼ੀ ਨੂੰ ਮਾਲਕ ਜੀ ਹੋਰ ਦੁੱਗਣਾ ਕਰ ਦਿੰਦੇ ਆ। Gurbani ਦੇ ਵਿੱਚੋਂ ਆਪਾਂ ਅਨੇਕਾਂ ਉਦਾਹਰਨਾਂ ਪੜ੍ਹਦੇ ਹਾਂ। ਸਤਿਗੁਰੂ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਸਤਿਗੁਰੂ ਕਹਿੰਦੇ ਲਿਖਿਆ ਆਇਆ ਪਕੜ ਚਲਾਇਆ, ਮਨਮੁਖ ਸਦਾ ਦੁਹੇਲੇ। ਜਦੋਂ ਕਰਤਾਰ ਵੱਲੋਂ, ਉਸ ਪਰਮਾਤਮਾ ਦੇ ਵੱਲੋਂ ਜਿਹੜਾ ਲਿਖਿਆ ਹੋਇਆ ਸਮਾਂ ਹੈ ਨਾ, ਭਾਵ ਜੋ ਉਹਦਾ ਹੁਕਮ ਹੈ ਉਹ ਆਉਂਦਾ ਹੈ, ਚਾਹੇ ਉਸ ਹੁਕਮ ਦੇ ਵਿੱਚ ਲੰਬੀ ਜ਼ਿੰਦਗੀ ਹੋਵੇ ਤੇ ਚਾਹੇ ਉਸ ਹੁਕਮ ਦੇ ਵਿੱਚ ਜਨਮ ਹੋਵੇ ਤੇ ਜਾਂ ਫਿਰ ਮੌਤ ਹੋਵੇ। ਕਹਿੰਦੇ ਉਹ ਜੀਵ ਉਹ ਫੜ ਕੇ ਅੱਗੇ ਤੱਕ ਲੈ ਜਾਂਦੇ ਨੇ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਸਦਾ ਫਿਰ ਦੁਖੀ ਰਹਿੰਦੇ ਨੇ। ਜਿਹੜੇ ਰੱਬ ਦੇ ਭਾਣੇ ਅੰਦਰ ਜਾਂ ਇੰਝ ਕਹਿ ਲਓ ਉਹਦੇ ਹੁਕਮ ਦੇ ਵਿੱਚ ਚੱਲ ਪੈਂਦੇ ਨੇ ਤੇ ਸਤਿਗੁਰੂ ਉਹਨਾਂ ਤੇ ਕਿਰਪਾ ਕਰ ਦਿੰਦੇ ਨੇ। ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਸ਼ਬਦ ਦੀ ਜਿਹੜੀ ਹੈ ਸਾਂਝ ਜ਼ਰੂਰ ਬਣਾਇਓ, ਸ਼ਬਦ ਦੇ ਨਾਲ ਸਾਂਝ ਬਣਾਇਆ ਜੇ। ਜਦੋਂ ਸ਼ਬਦ ਦੀ ਆਪਾਂ ਕਮਾਈ ਕਰਾਂਗੇ, ਸ਼ਬਦ ਦੇ ਨਾਲ ਆਪਾਂ ਜੁੜਾਂਗੇ ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਨਾ ਸਾਡੇ ਉੱਪਰ ਜ਼ਰੂਰ ਵਰਤ ਜਾਏਗੀ। ਤੇ ਆਖਰ ਅਸੀਂ ਗਲਤੀ ਕੀ ਕਰਦੇ ਹਾਂ? ਅਸੀਂ ਨਾ ਹੀ ਤੇ ਸ਼ਬਦ ਨੂੰ ਪੜ੍ਹਿਆ, ਨਾ ਹੀ ਸ਼ਬਦ ਨੂੰ ਵਿਚਾਰਿਆ ਤੇ ਨਾ ਹੀ ਸ਼ਬਦ ਦੀ ਅਸੀਂ ਜਿਹੜੀ ਹੈ ਉਹ ਗਤੀ ਨੂੰ ਸਾਂਝਾ ਕੀਤਾ, ਸ਼ਬਦ ਨੂੰ ਅਸੀਂ ਵਿਚਾਰਿਆ ਹੀ ਨਹੀਂ। ਤੇ ਸਤਿਗੁਰੂ ਕਹਿੰਦੇ ਕਿ ਜੇ ਸ਼ਬਦ ਨੂੰ ਪੜ੍ਹੇਗਾ, ਪਾਤਸ਼ਾਹ ਕਹਿੰਦੇ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਪਾਤਸ਼ਾਹ ਕਹਿੰਦੇ ਇਹ ਧੁਰ ਕੀ ਬਾਣੀ ਹੈ ਜਿਹੜੀਆਂ ਸਾਰੀਆਂ ਚਿੰਤਾਵਾਂ ਨੂੰ ਦੂਰ ਕਰ ਦਿੰਦੀ ਹੈ, ਸਾਰੇ ਫਿਕਰਾਂ ਨੂੰ ਦੂਰ ਕਰ ਦਿੰਦੀ ਹੈ। ਗੁਰਮੁਖ ਪਿਆਰਿਓ, ਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਜਿਹੜਾ ਸ਼ਬਦ ਨਾਲ ਸਾਂਝ ਬਣਾਉਂਦਾ ਹੈ, ਜਿਹੜਾ Gurbani ਨੂੰ ਪੜ੍ਹਦਾ ਹੈ, ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੁੱਖ ਹੀ ਸੁੱਖ ਆਉਂਦੇ ਨੇ, ਕਦੇ ਦੁੱਖ ਆ ਹੀ ਨਹੀਂ ਸਕਦਾ। ਜੇਕਰ ਦੁੱਖ ਆਉਂਦਾ ਵੀ ਹੈ ਤਾਂ ਦੁੱਖ ਵੀ ਦੁੱਖ ਨਹੀਂ ਉਹਨੂੰ ਲੱਗਦਾ। ਸਤਿਗੁਰੂ ਮਹਾਰਾਜ ਐਸੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਗੁਰਮੁਖ ਪਿਆਰਿਓ, ਹੁਣ ਯਾਦ ਰੱਖਿਓ, ਜਿਹੜੇ ਤਿੰਨ ਸਿੱਖ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਲ ਗਏ, ਉਹ ਤਿੰਨ ਸਿੱਖਾਂ ਦੀ ਜੇ ਆਪਾਂ ਗੱਲ ਕਰੀਏ, ਉਹ ਤਿੰਨ ਸਿੱਖ ਅਜਿਹੇ ਸਨ ਜਿਨ੍ਹਾਂ ਨੂੰ ਗੁਰੂ ਤੇ ਅਥਾਹ ਤੇ ਬੇਅੰਤ ਜਿਹੜਾ ਹੈ ਉਹ ਭਰੋਸਾ ਸੀ।
ਸ਼ਬਦ ਨੂੰ ਅਸੀਂ ਗੁਰੂ ਨਹੀਂ ਮੰਨਿਆ। ਜਿਹੜੇ ਤਿੰਨ ਸਿੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਰਹੇ ਤੇ ਉਹਨਾਂ ਤਿੰਨ ਸਿੱਖਾਂ ਦਾ ਸਿਦਕ ਵੇਖਿਓ, ਉਹ ਸਤਿਗੁਰੂ ਤੋਂ ਬੇਮੁਖ ਨਹੀਂ ਹੋਏ। ਭਾਈ ਮਤੀ ਦਾਸ ਦੇ ਸੀਸ ਤੇ ਆਰਾ ਚੱਲਦਾ ਹੈ। ਭਾਈ ਸਤੀ ਦਾਸ ਜੀ ਜਿਹੜੇ ਨੇ ਉਹਨਾਂ ਨੂੰ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਜਾਂਦਾ ਤੇ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਦਿੱਤਾ ਜਾਂਦਾ ਤੇ ਇੱਕੋ ਗੱਲ ਉਹਨਾਂ ਨੇ ਕਹੀ, ਕਹਿੰਦੇ ਸਾਨੂੰ ਤਸੀਹਿਆਂ ਦੀ ਪਰਵਾਹ ਨਹੀਂ ਤੇ ਸਾਡਾ ਮੁਖ ਜਿਹੜਾ ਨਾ ਉਹ ਗੁਰੂ ਵੱਲ ਰਹਿਣਾ ਚਾਹੀਦਾ। ਕਹਿੰਦੇ ਅਸੀਂ ਗੁਰੂ ਤੋਂ ਬੇਮੁਖ ਨਹੀਂ ਹੋਣਾ, ਅਸੀਂ ਗੁਰੂ ਦੇ ਸਨਮੁਖ ਰਹਿਣਾ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੇ ਉਹ ਪਿਆਰੇ ਸਿੱਖ ਜਿਨ੍ਹਾਂ ਨੂੰ ਕਿਹਾ ਜਾਂਦਾ ਨਾ ਹੀ ਤਿੰਨਾਂ ਚੋਂ ਨਾ 13 ਚੋਂ, ਇੱਕ ਤੇ ਉਹ ਸਨ ਜਿਹੜੇ ਕਿ ਈਸਾ ਮਸੀਹ ਦੇ ਨਾਲ 13 ਆਏ ਤੇ ਉਹਨਾਂ ਨੇ ਕੋਈ ਐਸੀ ਗੱਲਬਾਤ ਨਹੀਂ ਵਿਖਾਈ, ਤੇ ਇੱਕ ਉਹ ਤਿੰਨ ਸੀ ਭਾਵ ਜਿਨ੍ਹਾਂ ਨੇ ਗੁਰੂ ਦੇ ਉੱਪਰ ਦੀ ਜਿਹੜੀ ਹੈ ਆਪਣੀ ਜਾਨ ਵੀ ਕੁਰਬਾਨ ਕਰ ਦਿੱਤੀ, ਜਿਹੜੇ ਕਹਿੰਦੇ ਅਸੀਂ ਗੁਰੂ ਸੱਚੇ ਪਾਤਸ਼ਾਹ ਦੇ ਸਿੱਖ ਹਾਂ ਤੇ ਨਾਲ ਹੀ ਸਤਿਗੁਰ ਦੇ ਸ਼ਹੀਦ ਹੋਵਾਂਗੇ, ਸਾਨੂੰ ਤਸੀਹਾਂ ਦੀ ਕੋਈ ਪਰਵਾਹ ਨਹੀਂ। ਕਹਿਣ ਤੋਂ ਭਾਵ ਵੀ ਨਾ ਹੀ ਉਹਨਾਂ 13 ਵਰਗਿਆਂ ਜਿਹੜੇ ਮੁੜ ਕੇ ਚਲੇ ਗਏ ਸੀ ਤੇ ਨਾ ਹੀ ਉਹਨਾਂ ਤਿੰਨਾਂ ਵਰਗਿਆਂ ਤੇ ਜਿਹੜੇ ਸਤਿਗੁਰੂ ਲਈ ਸ਼ਹੀਦੀਆਂ ਪਾ ਗਏ। ਤੇ ਕਹਿਣ ਤੋਂ ਭਾਵ ਇਹ ਕਹਾਵਤ ਤਾਂ ਸ਼ੁਰੂ ਹੋਈ। ਸੋ ਮੈਂ ਤੇ ਤਾਂ ਕਰਕੇ ਬੇਨਤੀਆਂ ਕਰ ਰਿਹਾ ਵੀ ਸ਼ਬਦ ਨਾਲ ਸਾਂਝ ਬਣਾਉਣੀ ਕੋਈ ਔਖੀ ਗੱਲ ਨਹੀਂ। ਦੇਖੋ, ਆਪਾਂ ਜ਼ਿੰਦਗੀ ਦੇ ਵਿੱਚ ਆਪਾਂ ਆਪਣੇ ਕਾਰਜ ਕਰਦੇ ਹਾਂ, ਉਹ ਜ਼ਰੂਰੀ ਨੇ, ਕੀਤੇ ਜਾ ਰਹੇ ਨੇ, ਕਰੀ ਜਾ ਰਹੇ ਹਾਂ, ਕੋਈ ਵੱਖਰੀ ਗੱਲ ਨਹੀਂ, ਕਾਰਜ ਕੀਤੇ ਜਾ ਰਹੇ ਨੇ। ਪਰ ਇੱਥੇ ਇੱਕ ਗੱਲ ਹੋਰ ਯਾਦ ਰੱਖਿਆ ਜੇ ਸਾਧ ਸੰਗਤ, ਜਦੋਂ ਵੀ ਆਪਾਂ ਦੁਨਿਆਵੀ ਕਾਰਜ ਕਰਦੇ ਹਾਂ, ਗ੍ਰਹਿ ਗ੍ਰਸਤੀ ਨੂੰ ਚਲਾਉਂਦੇ ਹਾਂ, ਜੇ ਸ਼ਬਦ ਨਾਲ ਜੁੜੇ ਹੋਏ ਹਾਂ ਤੇ ਸਤਿਗੁਰੂ ਮਹਾਰਾਜ ਕਹਿੰਦੇ ਤੇਰੇ ਵਰਗਾ ਕੋਈ ਹੋਰ ਵੱਡਾ ਸਤਪੁਰਸ਼ ਨਹੀਂ ਹੈ, ਕਹਿੰਦੇ ਤੂੰ ਸਭ ਤੋਂ ਵੱਡਾ ਸਤਪੁਰਸ਼ ਹੈ। ਤੇ ਸਤਿਗੁਰੂ ਨੇ ਅਪਾਰ ਕਿਰਪਾ ਕੀਤੀ। ਔਰ ਬਾਬਾ ਅਜੀਤ ਸਿੰਘ ਜੀ ਮਹਾਂਪੁਰਖ ਇਹ ਕਹਿੰਦੇ ਹੁੰਦੇ ਸੀ, ਕਹਿੰਦੇ ਜਦੋਂ ਤਿਉਹਾਰਾਂ ਦੇ ਦਿਨ ਆਉਂਦੇ ਆ ਤੇ ਸ਼ਬਦ ਨਾਲ ਸਾਂਝ ਮਨਾਈਏ, ਵੱਧ ਤੋਂ ਵੱਧ ਪਾਠ ਕਰੀਏ, ਜਿੰਨਾ ਆਪਾਂ ਨਿਤਨੇਮ ਕਰਦੇ ਉਹ ਇੱਕ ਇੱਕ ਐਕਸਟਰਾ ਜਾਂ ਇਸ ਤੋਂ ਵੱਧ ਕੇ ਕਿਤੇ ਪਾਠ ਕਰਨਾ ਸ਼ੁਰੂ ਕਰ ਦਈਏ, ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ ਤੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ ਨਾ, ਮੇਰੇ ਮਾਲਕ ਦੀ ਜਿਹੜੀ ਕਿਰਪਾ ਹੈ ਨਾ ਸਾਡੇ ਉੱਪਰ, ਉਹ ਫਿਰ ਵਰਤਣੀ ਸ਼ੁਰੂ ਹੋ ਜਾਂਦੀ ਹੈ ਤੇ ਜੋ ਮਰਜ਼ੀ ਮੰਗ ਲਿਓ ਤੇ ਸਤਿਗੁਰੂ ਜ਼ਰੂਰ ਦੇਣਗੇ। ਜਿੰਨਾ ਚਿਰ ਅਸੀਂ ਇਹ ਕਾਰਜ ਨਹੀਂ ਕਰਦੇ, ਓਨਾ ਚਿਰ ਸਾਡੇ ਤੇ ਕਿਰਪਾ ਨਹੀਂ ਹੁੰਦੀ, ਇਹ ਗੱਲ ਯਾਦ ਰੱਖਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।